ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DTV CHANDIGARH। ਇਸ ਸਮੇਂ ਅਸੀਂ ਖੜੇ ਹਾਂ ਕੁਰਾਲੀ ਏਰੀਏ ਦੇ ਪਿੰਡ ਦੇ ਵਿੱਚ, ਜਿੱਥੇ ਗੂਗਾ ਨੌਮੀ ਦੇ ਸੰਬੰਧ ਦੇ ਵਿੱਚ ਜੋ ਪ੍ਰੋਗਰਾਮ ਹੈ ਉਹ ਲਿਖਿਆ ਗਿਆ, ਲੰਗਰ ਚੱਲ ਰਿਹਾ ਹੈ ਔਰ ਸਮਈਏ ਨੇ ਜਿਹੜੇ ਸੇਵਾਦਾਰ ਨੇ ਉਹ ਸੇਵਾਵਾਂ ਕਰਦੇ ਨੇ, ਸਮਈਏ ਉਹਨਾਂ ਦੇ ਸੋਹਲੇ ਗਾ ਰਹੇ ਨੇ। ਸੋ ਆਓ ਤੁਹਾਨੂੰ ਇਸ ਪੂਰੇ ਜੋ ਗੂਗਾ ਨੌਮੀ ਦੇ ਪੂਰੇ ਸਮਾਗਮ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਔਰ ਜਾਣਕਾਰੀ ਦਿੰਦੇ ਹਾਂ ਕਿ ਉਹਨਾਂ ਦੇ ਪ੍ਰਬੰਧਕਾਂ ਨੇ ਸਮਾਜ ਵਾਸਤੇ ਕੀ ਮੈਸੇਜ ਦਿੱਤਾ ਜੀ। ਧੰਨਵਾਦ।
हमारा बाल तेरे सिल्की, रहना फकीर मन्ने घर ना बसाना, कदे भी छोरी मन्ने सुनी कोन्या दिल।
ਜੈਕਾਰਾ ਜਗਦੀਆਂ ਜੋਤਾਂ ਵਾਲੀ ਮਾਈ ਦਾ,
बोलो सच्चे दरबार की जय।
ਜੈਕਾਰਾ ਟਿੱਲੇ ਵਾਲੀ ਮਹਾਕਾਲੀ ਦਾ।
बोलो सच्चे दरबार की जय।
सुनिए, माता की भेंट दरबार, बाबे की पैड़ी, बाबे के दरबार में। रण में कूद पड़ी माँ काली। रण में कूद पड़ी माँ काली। काले शस्त्र, ओ मुंड मार गढ़ काली, रण में कूद पड़ी माँ काली। ओ जय काली, जय काली महाकाली। ओ महिषासुर ने क्रोध बढ़ाया, महिषासुर ने क्रोध बढ़ाया, ओ महिषासुर ने क्रोध बढ़ाया, ओ सेना लेके लड़ने आया, ओ मन सृष्टि टाली, रण में कूद पड़ी माँ काली।
बड़ी माँ काली।
बड़ी माँ काली,
ओ जय काली, जय काली महाकाली माँ, जय काली, जय काली महाकाली माँ। ये बाबा गुरु गोरखनाथ जी, ये बाछल वास्ता गुग्गल की बत्ती लेकर आए रे दरगाह ते। और भाई संपत के वरदान लेकर नौ लखे बाग में आएगे और धूणे के सुनिए पैड़ी बाबे के दरबार में जयकारा ठाणा गद्दी का।
बोलो सच्चे दरबार की जय। प्यारे जोगी आ जी।
सुच्चा फल लेका गुरु जी दरगाह ते ले आएगे। हो गुरु जी तो नौ लखे बाग मा आए गया रे।
बाबा जी, हाँ जी।
धूणा चेतन करका गुरु ने धूणे के गाड़ी। ये बेटी बाछल तो पल्ला भी कर ले पवैले।
बेटे वाले, हाँ जी।
हो राते।
हाँ गुरु जी, हाँ जी।
चा गुग्गल खायो ते इतनी ओ सुन का बाबे नू गुस्सा भी ले आए गया। ये बेटी बाछल तेरे दिल नू नी आया। ओ बच्चा भी ओ बणगा बाबे ती नू कर दियो गुरु जी।
माफ मुंदरा वाले, हाँ जी।
तो मन्ने जाण्या गुरु जी, तेरी कला भी ना जाणी।
ओ गुरु जी, मेरी गलती नु कर दियो ले गुरु जी।
माफ न्याणे रावल।
ओ मेरा मेरा बच्चा बाबे मन्नू वापस कर दे। ओ गुरु जी, निकले वाली गुग्गल दी है, यो साधां का वरदान ना, यो अमर होगा बेटी, इसके ढोल नगारे बजांगे। हाँ, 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 हाँ। देखे भाई, बाछल कहा बाबे, ओ या तो मेरा बच्चा मन्नू रे वापस कर दे। ओ गुरु जी, नहीं धूणे मां जल का मर जूंगी मैं।
आज के कसरा।
हो रे बाबे गोरख नू बाछल बारे। ये बेटी बाछल तन्ने जिस तरह यो फेंकी ये गुग्गल, उसी तरह काढ ले। और रे बलदी आग मां ये माई दोनों हाथ भी पै लिए। और जिस भी नगर मां बाबे तेरा धूणा यो लग जा।
ਤੁਸੀਂ ਦੇਖ ਰਹੇ ਹੋ DTV Chandigarh ਤੇ ਸ਼ਾਨੇ ਪੰਜਾਬ ਨਿਊਜ਼। ਇਸ ਸਮੇਂ ਖੜੇ ਹਾਂ ਅਸੀਂ ਕੁਰਾਲੀ ਦੇ ਪਿੰਡ ਦੇ ਵਿੱਚ, ਜਿੱਥੇ ਨੌਮੀ ਦੇ ਸੰਬੰਧ ਦੇ ਵਿੱਚ ਗੁੱਗਾ ਨੌਮੀ ਮਨਾਈ ਜਾ ਰਹੀ ਹੈ ਤੇ ਬਹੁਤ ਸਾਰੀਆਂ ਜਿਹੜੀਆਂ ਸੰਗਤਾਂ ਨੇ ਉਹ ਨਤਮਸਤਕ ਹੋ ਰਹੀਆਂ ਨੇ, ਮੱਥਾ ਟੇਕਣ ਵਾਸਤੇ ਆ ਰਹੀਆਂ ਤੇ ਲਗਾਤਾਰ ਜੋ ਚੌਂਕੀ ਹੈ ਬਾਬੇ ਦੀ, ਉਹ ਵੀ ਚੱਲ ਰਹੀ ਹੈ। ਆਓ, ਜਿਹੜੀ ਸਾਡੀ ਮੈਨੇਜਮੈਂਟ ਹੈ, ਜਿਨ੍ਹਾਂ ਨੇ ਸਾਰਾ ਪ੍ਰੋਗਰਾਮ ਲਿਖਿਆ, ਦੇਖ ਰੇਖ ਦੇ ਵਿੱਚ ਹੋ ਰਿਹਾ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਓ ਜੀ। ਹਾਂ ਬਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਪ੍ਰੋਗਰਾਮ ਹੋ ਰਿਹਾ ਜੀ, ਕਿਵੇਂ ਦੇਖਿਆ ਗਿਆ?
ਪ੍ਰੋਗਰਾਮ ਤਾਂ ਜੀ ਗੁੱਗਾ ਜਾਹਰ ਪੀਰ ਦੇ ਨਾਂ ਉੱਪਰ ਹੋ ਰਿਹਾ ਜੀ।
ਜੀ। ਭੰਡਾਰਾ ਜਿਹੜਾ ਦੇ ਰਹੇ ਹੈ?
ਇਹ ਨਗਰ ਕਰਦਾ ਜੀ, ਪੂਰਾ ਸਾਰਾ ਨਗਰ ਜੀ।
ਸਮੇਂ ਤੋਂ ਚੱਲਦਾ ਜੀ?
ਇਹ ਜੀ ਸੰਨ 88 ਤੋਂ ਚੱਲ ਰਿਹਾ ਜੀ।
88 ਤੋਂ ਚੱਲ ਰਿਹਾ।
ਹਾਂਜੀ।
ਤੇ ਦਰਬਾਰ ਹੁਣ ਤੁਸੀਂ ਬਣਾਉਣ ਲੱਗੇ ਹੋ, ਛੋਟਾ ਦਰਬਾਰ ਰੱਖਿਆ, ਛੋਟਾ ਰਹਿ ਗਿਆ ਦਰਬਾਰ ਹੁਣ?
ਨਹੀਂ, ਇਹ ਦੁਬਾਰਾ ਲੱਗੇ ਜੀ ਬਣਾਉਣ, ਪਹਿਲਾਂ ਛੋਟਾ ਤਾ, ਹੁਣ ਗੋਰਖ ਟਿੱਲਾ ਜੀ।
ਅੱਛਾ, ਗੋਰਖ ਟਿੱਲਾ ਬਣਾਉਣਾ।
ਹਾਂਜੀ, ਗੋਰਖਨਾਥ ਦਾ।
ਅੱਛਾ, ਇਹਦਾ ਜਿਹੜਾ ਇਤਿਹਾਸ ਹੈ, ਸਾਨੂੰ ਉਹਦੇ ਬਾਰੇ ਚਾਨਣਾ ਪਾਓ, ਇਤਿਹਾਸ ਕੀ ਚੀਜ਼ ਹੈ?
ਇਤਿਹਾਸ ਇਹਦਾ ਐਨੀ ਛੇਤੀ ਚਾਨਣਾ ਪੈਣੇ ਵਾਲਾ ਨਹੀਂ ਜੀ ਹੈਗਾ।
ਚਲੋ, ਤੁਕ ਮਾਤਰ।
ਤੇ ਹਾਂ ਜੀ, ਠੀਕ ਹੈ, ਇਹ ਬਹੁਤ ਲੰਬਾ ਇਤਿਹਾਸ ਹੈ।
ਜੀ ਜੀ।
ਹਾਂ ਜੀ, 18 ਅਧਿਆਇ ਇਹਦੇ।
ਅੱਛਾ ਜੀ।
ਕਿਹੜੇ ਕਿਹੜੇ ਗ੍ਰੰਥਾਂ ਦਾ ਜ਼ਿਕਰ ਆਉਂਦਾ ਇਹਨਾਂ ਦਾ?
ਜ਼ਿਕਰ ਜੀ ਗ੍ਰੰਥਾਂ ਦਾ ਇਹਦੇ ਵਿੱਚ ਉਹ ਨਹੀਂ, ਮਤਲਬ ਕਿ ਇਹ ਇੱਕ ਅਲੱਗ ਪੀਰ ਹੈ ਬਿਨਾਂ ਲਿਖਤੀ ਤੋਂ।
ਅੱਛਾ ਜੀ।
ਬਿਨਾਂ ਇਹਦਾ ਕੋਈ ਗ੍ਰੰਥ ਵੀ ਨਹੀਂ ਹੈ।
ਜੀ ਜੀ।
ਹਾਂਜੀ।
ਤੇ ਤੁਸੀਂ ਇੱਥੇ ਸੇਵਾ ਕਰਦੇ ਹੋ?
ਹਾਂਜੀ, ਸੇਵਾ ਕਿਆ, ਬਸ ਅਸੀਂ ਤਾਂ ਝਾੜੂ ਮਾਰਦੇ ਜੀ।
ਕਿੰਨੇ ਸਮੇਂ? ਹਾਂਜੀ ਹਾਂਜੀ, ਉਹੀ। ਕਿੰਨੇ ਕੁ ਸਮੇਂ ਤੋਂ ਕਰਦੇ ਜੀ?
ਬਸ ਸਾਨੂੰ ਹੋ ਗਿਆ ਜੀ ਸੰਨ 88 ਤੋਂ ਹੀ।
88 ਤੋਂ ਤੱਕ ਕਰਦੇ।
ਹਾਂਜੀ।
ਤੇ ਜਿਹੜੇ ਭਗਤ ਜੀ ਆ, ਉਹ ਵੀ ਤੁਸੀਂ ਇੱਥੇ?
ਭਗਤ ਭੁਗਤ ਕੋਈ ਨਹੀਂ, ਸਭ ਭਗਤ ਹੈ ਜਿੰਨੇ ਸੇਵਾ ਕਰਦੇ, ਸਭ ਭਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਆ ਨਾਮ ਜੀ ਆਪਣਾ?
ਮੇਰਾ ਨਾਮ ਸਤੀਸ਼ ਕੁਮਾਰ ਹੈ।
ਕਿੱਥੋਂ ਜੀ ਤੁਸੀਂ?
ਥਾਣੇ ਤੋਂ, ਥਾਣਾ ਗੋਬਿੰਦਗੜ੍ਹ ਪਿੰਡ ਵਿੱਚ।
ਅੱਛਾ, ਤੁਸੀਂ ਫਿਰ ਇੱਥੇ ਬਾਹਰੋਂ ਆਏ ਹੋ, ਆਉਂਦੇ ਆ ਮੱਥਾ ਟੇਕਣ ਵਾਸਤੇ?
ਨਹੀਂ ਨਹੀਂ, ਸਾਡਾ ਪਿੰਡ ਹੈ ਜੀ ਇਹ, ਅਸੀਂ ਉਰੇ ਦੇ ਵਸਿੰਦੇ ਹਾਂ।
ਅੱਛਾ ਜੀ।
ਹਾਂਜੀ।
ਤੇ ਜਿਹੜਾ ਇਹ ਮੇਲਾ ਮਨਾਇਆ ਜਾਂਦਾ ਹੈ, ਇਹਦੇ ਪਿੱਛੇ ਮਨਾਉਣ ਦਾ ਜਿਹੜਾ ਸੰਬੰਧ ਹੈ, ਉਹ ਕਿਸ ਨਾਲ ਹੈ?
ਇਹ ਗੁੱਗੇ ਦੇ ਜੀ ਜਨਮ ਦਿਨ ਤੇ ਮਨਾਇਆ ਜਾਂਦਾ ਹੈ, ਨੌਮੀ ਦੇ, ਅੱਜ ਨੌਮੀ ਹੈ ਜੀ। ਜਿਹੜਾ ਵਰਦਾਨ ਦਿਆ ਤਾ ਜੀ ਉਹਦੀ ਮਾਂ ਨੂੰ ਗੋਰਖਨਾਥ ਨੇ, ਅੱਜ ਦੇ ਦਿਨ ਉਹ ਜੰਮੇ ਸੀ, ਇਸ ਕਰਕੇ ਮਨਾਇਆ ਜਾਂਦਾ ਹੈ। ਇੱਥੇ ਹਰ ਸਾਲ ਇਹ ਭੰਡਾਰਾ ਲੱਗਦਾ ਹੈ ਤੇ ਬੜੀਆਂ ਰੌਣਕਾਂ ਲੱਗਦੀਆਂ। ਕੱਲ੍ਹ ਰਾਤ ਨੂੰ ਵੀ ਲੱਗੀਆਂ, ਕੱਲ੍ਹ ਬਸੇਰਾ ਸੀ, ਅੱਜ ਵੀ ਉਰੇ ਰਾਤ ਨੂੰ ਫਿਰ ਦੁਬਾਰੇ ਸਮਈਏ ਲੱਗੂਗੇ, ਜਿਹੜੇ ਬਾਬਾ ਜੀ ਦੇ ਮਤਲਬ ਜੀਵਨ ਤੇ ਪ੍ਰਕਾਸ਼ ਪਾਉਂਦੇ ਆ, ਉਹਦੇ ਮਤਲਬ ਸ਼ੋਲੇ ਗਾਉਂਦੇ ਆ ਤੇ ਖੁਸ਼ੀਆਂ ਮਨਾਉਂਦੇ ਆ ਉਹਨਾਂ ਦੇ ਜਨਮ ਤੇ।
ਜੀ ਜੀ। ਜੀ ਜੀ। ਤੇ ਜਿਵੇਂ ਆਪਾਂ ਕਹਿੰਦੇ ਵੀ ਜਿਵੇਂ ਜਦੋਂ ਆਪਾਂ ਚੌਂਕੀ ਲਾਉਂਦੇ ਆ, ਤਾਂ ਉਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਲੋਕਾਂ ਦੀਆਂ ਇੱਛਾਵਾਂ ਹੁੰਦੀਆਂ ਹੈ, ਉਹ ਮਤਲਬ ਜਿਹੜਾ ਭਗਤ ਜੀ ਹੁੰਦਾ ਉਹ ਦੱਸਦਾ ਹੁੰਦਾ ਹੈ, ਤੇ ਉਹਦੇ ਪਿੱਛੇ ਮਤਲਬ ਹਕੀਕਤ ਕਿਆ ਹੈ?
ਹਾਂਜੀ, ਹਾਂਜੀ। ਦੇਖੋ ਜੀ, ਇਹਨਾਂ ਦਾ
ਅਸੀਂ ਉਰੇ ਨਾ ਉਹ ਲਾਈਨ ਨਹੀਂ ਜੀ ਹੈਗੀ ਵੀ ਖੇਲ ਕਾ ਪੁੱਛਾ ਦੇਣੀ ਹੈ, ਕਰਨਾ ਉਹ ਕਰਨਾ, ਨਾ ਨਾ, ਉਰੇ ਤਾਂ ਬਸ ਅਗਲਾ ਸੁੱਖ ਸੁੱਖ ਲੋ ਆ ਗਿਆ, ਬਸ ਆਪਣਾ ਅਗਲੇ ਪੂਰੀ ਹੋਣੀ, ਅਗਲੇ ਦੀ ਹੋਣੀ।
ਅੱਛਾ ਜੀ। ਜੀ ਜੀ। ਲੇਕਿਨ ਅੱਜ ਕੱਲ੍ਹ ਡੇਰਿਆਂ ਦੇ ਵਿੱਚ ਬਹੁਤ ਮਤਲਬ ਲੋਕ ਜਾਂਦੇ ਆ।
ਨਹੀਂ, ਉਹ ਲਾਈਨ ਨਹੀਂ ਜੀ ਹੈਗੀ।
ਅੱਛਾ।
ਨਾ, ਉਰੇ ਮਤਲਬ ਕਿ ਕਿਸੇ ਨੂੰ ਖਿੱਚ ਨਹੀਂ ਪਾਈ ਜਾਂਦੀ। ਜਿਸ ਨੇ ਵੀ ਆਉਣਾ, ਕਿਸੇ ਨੂੰ ਕਿਹਾ ਬੁਲਾਇਆ ਨਹੀਂ ਜਾਂਦਾ, ਕਿਹਾ ਨਹੀਂ ਜਾਂਦਾ ਵੀ ਉਰੇ ਆ ਕੇ ਤੁਸੀਂ ਉਹ ਕਰੋ। ਆਪਣੀ ਸਰਧਾ ਤੇ ਆਉਣੇ ਵਾਲਾ ਜੋ।
ਜਿਵੇਂ ਜਿਵੇਂ ਲੋਕ ਤਾਂ ਆਉਂਦੇ ਆ ਪੀਰ ਜੀ ਕੋਲ, ਹੈ ਨਾ ਜੀ?
ਹਾਂਜੀ। ਹਾਂਜੀ।
ਤੇ ਸੋਚਣਾ ਵੀ ਲੋਕ ਕਰਦੇ ਆ, ਹੈ ਨਾ ਜੀ?
ਹਾਂਜੀ, ਬਹੁਤ ਹੁੰਦੇ ਜੀ। ਹਾਂਜੀ।
ਤੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਉਹਨਾਂ ਬਾਰੇ ਨਹੀਂ ਜੀ ਕਹਿ ਸਕਦੇ, ਜਾਣੀ ਕਿ ਅਸੀਂ ਉਰੇ ਕਹਿ ਸਕਦੇ ਵੀ ਕਿਸੇ ਬੰਦੇ ਤੇ ਕੋਈ ਬੰਦਾ ਪੈਸੇ ਨਹੀਂ ਮੰਗਦਾ, ਕੋਈ ਉਹ ਨਹੀਂ ਕਰੂਗਾ, ਕੋਈ ਗਲਤ ਨਹੀਂ ਹੋਣਾ। ਆਹ ਕੰਮ ਚੱਲ ਰਿਹਾ, ਇਹ ਮਤਲਬ ਕਿ ਜਿਹੜਾ ਖੁਸ਼ ਹੋ ਕੇ ਦਾਨ ਦੇ ਰਿਹਾ ਜੀ, ਉਹ ਲੱਗ ਰਿਹਾ।
ਜੀ ਜੀ। ਜਿਹੜੇ ਡੇਰੇ ਚੱਲ ਰਹੇ
ਕੋਈ ਕੰਪੈਲ ਨਹੀਂ ਕਰਿਆ ਜਾਂਦਾ ਜੀ, ਕੰਪੈਲ ਨਹੀਂ ਕਰਿਆ ਜਾਂਦਾ ਜੀ ਕਿਸੇ ਨੂੰ,
ਕੋਈ ਕਿਸੇ ਦਾ
ਜਿਵੇਂ ਜਿਵੇਂ ਬਹੁਤ ਸਾਰੇ ਡੇਰੇ ਫਾਕਰ ਵਰਦਾ ਬਹੁਤ ਸਾਰਾ ਹੋ ਗਿਆ।
ਜੋ ਵੀ ਸੇਵਾ ਸਰਦਾ ਜੀ ਦੀ। ਨਹੀਂ ਜੀ ਨਹੀਂ, ਇਦਾਂ ਦਾ ਕੁਛ ਨਹੀਂ।
ਇਹ ਡੇਰਾ ਹੈ ਨਹੀਂ ਜੀ, ਡੇਰਾ ਨਹੀਂ ਹੈ ਜੀ ਇਹ।
ਹਾਂਜੀ।
ਇਹ ਦਰਬਾਰ ਹੈ ਜੀ,
ਇਹਦਾ ਦਰਬਾਰ ਹੈ। ਹਰ ਸੰਡੇ ਨੂੰ ਉਰੇ ਸ਼ਾਮ ਨੂੰ ਮੱਥਾ ਟੇਕਦਾ ਹੈ, ਬਾਕੀ ਦਿਨ ਸ਼ਾਮ ਦਿਨ ਵੀ ਖੁੱਲ੍ਹਾ ਰਹਿੰਦਾ ਹੈ।
12 ਮਹੀਨੇ ਨਗਰ ਮੱਥਾ ਟੇਕਦਾ ਜੀ।
ਵੈਸੇ ਐਸਾ ਕੋਈ ਇਸ ਤਰ੍ਹਾਂ ਨਹੀਂ ਹੈ ਨਾ ਜਿਸ ਤਰ੍ਹਾਂ ਮਤਲਬ ਡੇਰਿਆਂ 'ਚ ਕਿਹਾ ਜੀ, ਉੱਥੇ ਅੰਦਰ ਇੱਕ ਬਗਲ ਕਰਕੇ ਜਾਂ ਮਕਾਨ ਬਣਾ ਕੇ ਉੱਥੇ ਹੀ ਰਹਿਣਾ ਹੁੰਦਾ ਡੇਰੇ 'ਚ। ਇੱਥੇ ਡੇਰਾ ਨਹੀਂ ਹੈ। ਇੱਥੇ ਸ਼ਾਮ ਤੱਕ ਆਪਾਂ ਸਾਡੇ ਭਗਤ ਜੀ ਬੈਠਦੇ ਆ, ਮੱਥਾ ਟਕਵਾਉਂਦੇ ਆ ਨੋਰਮਲ। ਬਾਕੀ ਇਸ ਤਰ੍ਹਾਂ ਨਹੀਂ ਹੈ ਵੀ ਉਰੀ ਰਾਤ ਨੂੰ ਸੋਣਾ ਜਾਂ ਉਰੇ ਸਾਡੇ ਜਿੱਦਾਂ ਕੋਈ ਠਹਿਰਨ ਦਾ ਕੋਈ ਬੰਦੋਬਸਤ ਨਹੀਂ ਹੈ।
ਗੱਲ ਇਸ ਤਰ੍ਹਾਂ ਵੀ ਜਿਹੜਾ ਗੁੱਗੇ ਪੀਰ ਦਾ ਜਿਹੜਾ ਭਗਤਾਂ ਦਾ, ਸਾਡੇ ਦਾ ਨਾਂ ਬਦਨਾਮ ਕਰਕੇ, ਉਹਨਾਂ ਦੇ ਯੂਜ਼ ਕਰਕੇ, ਮਿਸਯੂਜ਼ ਕਰਦੇ ਆ।
ਸ਼ਾਮ ਨੂੰ ਖਤਮ ਹੈ ਜੀ ਉਰੇ, ਸ਼ਾਮ ਨੂੰ ਨਹੀਂ ਹੈ। ਹਾਂਜੀ, ਹਾਂਜੀ।
ਹੁੰਦੇ ਆ ਜੀ।
ਉਹਨਾਂ ਬਾਰੇ ਦੱਸੋ ਸਾਨੂੰ ਇਹ।
ਨਹੀਂ, ਅਸੀਂ ਕਿਸੇ ਨੂੰ ਅਸੀਂ ਉਹ ਨਹੀਂ ਕਰਦੇ।
ਦੇਖੋ ਜੀ, ਇਸ ਤਰ੍ਹਾਂ ਮਿਸਯੂਜ਼ ਵਾਲੀ ਤਾਂ ਗੱਲ ਇਸ ਤਰ੍ਹਾਂ ਵੀ ਆਪਣਾ ਆਪਣਾ ਸੋਚਣਾ ਜੀ ਉਹ ਹੈ। ਇਹ ਤਾਂ ਬਾਬੇ ਦੀ ਖੁਸ਼ੀ 'ਚ ਜਦ ਬਾਬੇ ਦੀ ਮਿਹਰ ਹੁੰਦੀ ਜਿਹਦੇ ਉਹ ਆਪਣਾ ਮਤਲਬ ਅਸੀਂ ਕਿਸੇ ਨੂੰ ਇਸ ਤਰ੍ਹਾਂ ਇੰਡੀਕੇਟ ਨਹੀਂ ਕਰ ਸਕਦੇ ਕਿਸੇ ਦੇ ਧਰਮ ਬਾਰੇ, ਆਪਣੇ ਮਤਲਬ ਕਿਸੇ ਨੂੰ ਕਹਿ ਦਈਏ ਵੀ ਇਹ ਉਹ ਕਰ ਰਿਹਾ, ਇਸ ਤਰ੍ਹਾਂ ਦਾ ਕੋਈ ਨਹੀਂ ਹੈ ਜੀ।
ਅਸੀਂ ਕਿਸੇ ਨੂੰ ਵੀ ਨਹੀਂ ਕਹਿ ਸਕਦੇ।
ਬਾਕੀ ਬਾਬਾ ਜੀ ਕਿਸੇ ਵੀ ਰੰਗ ਵਿੱਚ ਆ ਸਕਦਾ।
ਆਪਣੀ ਆਪਣੀ ਸ਼ਰਧਾ ਨਾਲ ਮੰਨਦੇ।
ਸ਼ਰਧਾ ਹੈ ਜੀ।
ਆਪਣੀ ਆਪਣੀ ਸ਼ਰਧਾ।
ਚਲੋ, ਸੋ ਤੁਸੀਂ ਦੇਖਿਆ ਗੁੱਗਾ ਨੌਮੀ ਦੇ ਸੰਬੰਧ ਦੇ ਵਿੱਚ ਜਿੱਥੇ ਭਾਰੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋਣ ਵਾਸਤੇ ਆਈਆਂ, ਲੰਗਰ ਵੀ ਚੱਲ ਰਿਹਾ, ਅੱਜ ਰਾਤ ਨੂੰ ਚੌਂਕੀ ਵੀ ਹੈਗੀ ਹੈ। ਸੋ ਇਹ ਸਾਨੂੰ ਮੈਸੇਜ ਦਿੰਦਾ, ਸਾਡੇ ਸਮਾਜ ਦੇ ਅੰਦਰ ਰਲ ਮਿਲ ਬੈਠਣ ਦਾ ਇੱਕ ਸੰਦੇਸ਼ ਦਿੰਦਾ। ਹਰ ਇੱਕ ਧਰਮ ਔਰ ਹਰ ਇੱਕ ਉਹ ਅਦਾਰਾ ਜਿੱਥੇ ਅਸੀਂ ਜਾ ਕੇ ਸਾਂਝੇ ਤੌਰ ਤੇ ਜਾਤੀਵਾਦ ਵਿਤਕਰੇ ਛੱਡ ਕੇ ਔਰ ਵੱਡੇ ਛੋਟੇ ਦਾ, ਅਮੀਰ ਗਰੀਬ ਦਾ ਵਿਤਕਰੇ ਛੱਡ ਕੇ ਅਸੀਂ ਇਕੱਠੇ ਹੋ ਕੇ ਇੱਕ ਜਗ੍ਹਾ ਬੈਠ ਕੇ ਰੋਟੀ ਖਾਂਦੇ ਹਾਂ। ਇਹ ਸਾਡੀ ਭਾਈਚਾਰਕ ਸਾਂਝ ਦਾ ਇੱਕ ਮੈਸੇਜ ਬਣਦਾ ਹੈ ਜਿਹੜੇ ਧਰਮ ਨੇ। ਸੋ ਜਿਹੜੇ ਲੋਕ ਇਹਨਾਂ ਦਾ ਧਰਮਾਂ ਦਾ ਮਿਸਯੂਜ਼ ਕਰਦੇ ਆ, ਉਹਨਾਂ ਦੀ ਪੁਰਜੋਰ ਸਾਡੇ ਚੈਨਲ ਵੱਲੋਂ ਵੀ ਔਰ ਜਿਹੜੇ ਪ੍ਰਬੰਧਕ ਨੇ ਉਹਨਾਂ ਵੱਲੋਂ ਵੀ ਜਿਹੜੀ ਕਠੋਰ ਹੈ ਉਹ ਨਿੰਦਿਆ ਕੀਤੀ ਜਾਂਦੀ ਹੈ। ਧੰਨਵਾਦ ਜੀ।